ਇੱਕ ਟੀਮ ਉਹ ਸੀਗੀ ਜਿਹਦੇ ਬਾਰੇ ਕੋਈ ਗੱਲ ਨਹੀਂ ਸੀ ਕਰਦਾ, ਦੂਸਰੀ ਟੀਮ ਉਹ ਸੀਗੀ ਕਿ ਜਿਹਦੇ ਬਿਨਾਂ ਗੱਲ ਕੀਤਿਆਂ ਕੋਈ ਰਹਿ ਨਹੀਂ ਸੀ ਸਕਦਾ, ਕਿਉਂਕਿ ਉਹਦੇ ਕਰਕੇ ਉਹਨਾਂ ਦੀ ਰੀਚ ਵੱਧਦੀ ਸੀਗੀ, ਚੈਨਲ ਉੱਤੇ ਵਿਊ ਹੁੰਦੇ ਸੀਗੇ। ਉਹਦਾ ਨਾਮ ਹੈਗਾ ਆ RCB, ਜਿਨ੍ਹਾਂ ਨੇ ਲਗਾਤਾਰ ਮੈਚ ਹਾਰੇ, ਸੈਮੀ ਫਾਈਨਲ ਵਿੱਚ ਪਹੁੰਚੇ, ਉਸ ਤੋਂ ਬਾਅਦ ਫਾਈਨਲ ਦੇ ਵਿੱਚ ਪਹੁੰਚੇ, ਬਹੁਤ ਵਾਰ ਪਹੁੰਚੇ। ਵਿਰਾਟ ਕੋਹਲੀ ਉਸ ਟੀਮ ਦੇ ਨਾਲ ਜੁੜਿਆ ਰਿਹਾ ਸ਼ੁਰੂ ਤੋਂ ਲੈ ਕੇ ਐਂਡ ਤੱਕ। ਪਰ ਉਸ ਟੀਮ ਨੂੰ ਜਿਹੜਾ ਕਿ ਹੁਣ 2025 ਦੇ ਵਿੱਚ ਆਪਣੀ IPL trophy ਚੁੱਕਣ ਦਾ ਮੌਕਾ ਮਿਲਿਆ ਸੀਗਾ, ਉਹ ਵੀ ਪੰਜਾਬ ਕਰਕੇ। ਪੰਜਾਬ ਵਾਲੇ ਇਹ ਕਹਿ ਰਹੇ ਸੀਗੇ ਪਹਿਲਾਂ ਕਿ ਆਪਾਂ ਕੋਈ ਗੱਲ ਨਹੀਂ, ਸਾਡੇ ਭਰਾਵਾਂ ਵਰਗੇ ਹੈਗੇ ਆ RCB ਵਾਲੇ, ਪਰ ਉਸ ਤੋਂ ਬਾਅਦ ਅਚਾਨਕ ਇਦਾਂ ਦੇ ਜਿਹੜੇ ਕਿ ਪੰਜਾਬ ਤੇ RCB ਦੇ ਵਿੱਚ ਮੈਚ ਹੋਵੇ, ਜਿਹੜੇ ਕਿ ਜੰਗ ਦੇ ਵਿੱਚ ਬਦਲ ਗਏ। ਤੇ ਉਸ ਤੋਂ ਬਾਅਦ ਜਿਹੜਾ ਕਿ ਵਿਰਾਟ ਕੋਹਲੀ ਤੇ ਅਈਅਰ ਦੇ ਕਾਫੀ ਜ਼ਿਆਦਾ ਜਿਹੜੇ ਕਿ ਇੱਕ ਦੂਜੇ ਨੂੰ ਟਰੋਲ ਵੀ ਕੀਤੇ ਮੈਚ ਦੇ ਦੌਰਾਨ, ਕਾਫੀ ਜ਼ਿਆਦਾ ਹਾਸੇ ਮਜ਼ਾਕ ਦੇ ਵਿੱਚ ਲਿਆ ਗਿਆ। ਪਰ ਇਹਨਾਂ ਗੱਲਾਂ ਨੂੰ ਜਦੋਂ ਸੀਰੀਅਸ ਤੌਰ ਤੇ ਅਈਅਰ ਨੇ ਲਿਆ, ਉਸ ਤੋਂ ਬਾਅਦ ਜਿਹੜੀ ਕਿ RCB ਤੇ ਆਪਾਂ ਕਹਿ ਸਕਦੇ ਆ ਪੰਜਾਬ ਦੀ ਥੋੜੀ ਬਹੁਤੀ ਲਾਗ ਡਾਟ ਹੋ ਚੁੱਕੀ ਸੀਗੀ। ਆਪਾਂ ਅੱਜ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਵੀ ਦੋਵਾਂ ਟੀਮਾਂ ਦੇ ਵਿੱਚੋਂ ਕਿਹੜੀਆਂ ਤਗੜੀਆਂ ਟੀਮਾਂ ਹੈਗੀਆਂ ਆ ਇਸ ਵਾਰ 2026 ਦੇ ਵਿੱਚ। ਇੱਕ ਟੀਮ ਤਗੜੀ ਹੋਵੇਗੀ, ਪਰ ਖੇਡ ਦੇ ਮੈਦਾਨ ਦੇ ਵਿੱਚ ਜੋ ਕੁਝ ਖੇਡਿਆ ਜਾਂਦਾ ਆ, ਉਹ 'ਤੇ ਡਿਪੈਂਡ ਕਰਦਾ ਕਿ ਖਿਡਾਰੀ ਕਿਸ ਤਰ੍ਹਾਂ ਖੇਡਦੇ ਨੇ। ਪਰ ਟੇਬਲ ਦੇ ਉੱਤੇ ਜਿਹੜੀ ਟੀਮ ਇੱਕ ਵਾਰ ਹਾਰ ਚੁੱਕੀ ਸੀਗੀ, ਉਹ ਸੀਗੀ RCB, ਜਿਹੜੀ ਲਗਾਤਾਰ ਹਾਰਦੀ ਆਈ ਆ। ਉਸ ਤੋਂ ਬਾਅਦ ਜਦੋਂ DK ਇਸ ਟੀਮ ਦਾ ਕੋਚ ਬਣਦਾ ਆ, DK ਇਹ ਟੀਮ ਦੀ ਕਮਾਨ ਸਾਂਭਦਾ ਹੈ, ਤੇ ਉਸ ਤੋਂ ਬਾਅਦ ਅਚਾਨਕ ਟੇਬਲ ਦੇ ਉੱਤੇ ਹੀ ਇਹ ਟੀਮ ਜਿੱਤਣ ਲੱਗ ਪਈ। ਸਾਰੇ ਜਣੇ, ਅੰਬਾਨੀ, ਅਡਾਨੀ ਜਿੰਨੇ ਵੀ ਸੀਗੇ, ਸਨਰਾਈਜ਼ਰਸ ਹੈਦਰਾਬਾਦ ਦੀ ਮਾਲਕਿਨ, ਸਾਰੇ ਜਣੇ RCB ਤੋਂ ਹੈਰਾਨ ਹੋ ਗਏ, ਕਿਉਂਕਿ ਕੁਝ ਇਹੋ ਜਿਹੇ ਇਹਨਾਂ ਨੇ ਬੰਦੇ ਇਸ ਵਾਰ ਚੁੱਕ ਲਏ। ਉਸ ਤੋਂ ਬਾਅਦ ਇਹਨਾਂ ਦੀ ਟੀਮ ਅੱਗੇ ਨਾਲੋਂ ਵੀ ਹੋਰ ਜ਼ਿਆਦਾ ਖਤਰਨਾਕ ਹੋ ਗਈ ਹੈ, ਕਿਉਂਕਿ ਤਿੰਨ ਤਿੰਨ ਵਿਕਟ ਕੀਪਰ ਇਸ ਟੀਮ ਵਿੱਚ ਖੇਡਣਗੇ ਹੁਣ, ਜਿੱਥੇ ਰੋਮੀਓ ਸ਼ੈਫਰਡ ਖੇਡੇਗਾ। ਆਪਾਂ ਟੀਮ ਤੁਹਾਨੂੰ ਦੱਸਦੇ ਹਾਂ ਕਿ 2026 ਦੇ ਵਿੱਚ ਕਿਹੜੀ ਟੀਮ RCB ਵੱਲੋਂ ਖਿਡਾਈ ਜਾਵੇਗੀ ਤੇ ਕਿਹੜੀ ਟੀਮ ਜਿਹੜੀ ਕਿ ਪੰਜਾਬ ਵੱਲੋਂ ਖਿਡਾਈ ਜਾਵੇਗੀ। ਆਪਾਂ ਜਿਹੜੀ ਕਿ ਪੰਜਾਬ ਵਿੱਚ ਸਭ ਤੋਂ ਜ਼ਿਆਦਾ ਦੋ ਸਰਚਾਂ ਵੱਧਦੀਆਂ ਨੇ, RCB ਤੇ ਆਪਣੀ ਪੰਜਾਬ ਦੀ, ਜਿਸ ਤੋਂ ਬਾਅਦ ਸਭ ਤੋਂ ਜ਼ਿਆਦਾ ਜਿਹੜੇ ਫੈਨ ਨੇ ਉਹ ਅੱਧੇ ਅੱਧੇ ਵੰਡੇ ਹੋਏ ਨੇ ਅਤੇ ਪਿਛਲੇ ਸਾਲ ਤੋਂ ਕਾਫੀ ਜ਼ਿਆਦਾ ਫੈਨ ਜਿਹੜੇ RCB ਦੇ ਸੀਗੇ ਪੰਜਾਬ ਦੇ ਵਿੱਚ, ਪਰ ਉਹ ਵੀ ਹੁਣ ਆਪਣੀ ਹੋਮ ਟੀਮ ਪੰਜਾਬ ਨੂੰ ਸਪੋਰਟ ਕਰਨ ਲੱਗ ਪਏ ਨੇ। ਉਹ ਕਿਉਂ ਸਪੋਰਟ ਕਰਨ ਲੱਗ ਪਏ ਨੇ? ਉਹ ਰਹੇ ਨੇ ਅਈਅਰ ਤੇ ਵਿਰਾਟ ਕੋਹਲੀ, ਨਿਹਾਲ ਵਢੇਰਾ, ਜਿਨ੍ਹਾਂ ਦੇ ਐਗਰੈਸ਼ਨ ਦਿਖਾਏ ਉੱਥੇ ਔਨ ਫੀਲਡ। ਤੇ ਉਸ ਤੋਂ ਬਾਅਦ ਆ ਮੈਚ ਵੀ ਜਿਹੜੇ ਕਿ ਪੰਜਾਬ ਵਾਲੇ ਹਾਰ ਗਏ, ਉਸ ਤੋਂ ਬਾਅਦ ਆ ਫਾਈਨਲ ਤੇ ਵੱਡਾ ਝਟਕਾ ਲੱਗਾ ਸੀਗਾ ਪੰਜਾਬ ਨੂੰ। ਆਓ ਇੱਕ ਨਜ਼ਰ ਮਾਰਦੇ ਹਾਂ RCB ਦੇ ਵੱਲ। RCB ਨੇ ਇਸ ਜਿਹੜੇ ਕਿ ਸਾਲ ਦੇ ਵਿੱਚ ਕਿਹੜੀ ਟੀਮ ਚੁਣੀ ਆ 2026 ਦੀ। ਕੁਝ ਮੈਂ ਕਹਿੰਦਾ ਬਹੁਤਾ ਦੂਰ ਨਹੀਂ ਰਿਹਾ IPL ਸ਼ੁਰੂ ਹੋਣ ਦੇ ਵਿੱਚ। ਉਸ ਤੋਂ ਪਹਿਲਾਂ T20 ਜਿਹੜਾ ਕਿ ਵਰਲਡ ਕੱਪ ਹੋਵੇਗਾ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਵਿਰਾਟ ਕੋਹਲੀ ਨੇ ਉਹਦੇ ਵਿੱਚ ਰਿਟਾਇਰਮੈਂਟ ਇੰਟਰਨੈਸ਼ਨਲ ਮੈਚਾਂ ਵਿੱਚੋਂ ਲੈ ਲਈ ਆ। ਟੈਸਟ ਮੈਚ ਤੇ ਜਿਹੜੇ ਕਿ T20 ਨੇ ਉਹ ਵਿਰਾਟ ਨਹੀਂ ਖੇਡਦਾ, ਪਰ ODI ਉਹ ਆਪਣੇ IPL ਦੇ ਵਿੱਚ ਜਦੋਂ ਵੀ ਉਹ ਆਉਂਦਾ ਆ, ਉਹਦਾ ਬੱਲਾ ਬੋਲਦਾ ਆ।
ਕਰਦੇ ਹਾਂ ਵੀ ਇਹ ਟੀਮ ਬਾਰੇ ਗੱਲ ਕਰਦੇ ਹਾਂ ਵੀ ਇਸ ਟੀਮ ਦੇ ਵਿੱਚ ਹੁਣ ਕਿਹੜੇ-ਕਿਹੜੇ ਪਲੇਅਰ ਹੋਣਗੇ, ਕਿਉਂਕਿ ਇਹ ਵੀ ਪੰਜਾਬ ਦੀ ਕਿਤੇ ਨਾ ਕਿਤੇ ਫੇਵਰੇਟ ਟੀਮ ਹੈਗੀ ਆ, ਪਰ ਜਦੋਂ ਦਾ ਰੌਲਾ ਰੱਪਾ ਪਿਆ ਸੀਗਾ ਇਹਨਾਂ ਦਾ, ਉਸ ਤੋਂ ਬਾਅਦ ਥੋੜ੍ਹੀ ਬਹੁਤੀ ਮੈਂ ਕਹਿੰਦਾ ਕਿ ਇਹ ਪੰਜਾਬ ਵਾਲੇ ਇਹਨਾਂ ਨੂੰ ਫੋਲੋ ਕਰਨਾ ਜਿਹੜਾ ਕਿ ਉਹ ਹਟ ਚੁੱਕੇ ਨੇ। ਪਰ ਇੱਕ ਨਜ਼ਰ ਇਹਨਾਂ ਵੱਲ ਮਾਰਦੇ ਹਾਂ, ਕਿਉਂਕਿ ਪੇਚਾ ਤਾਂ ਐਤਕੀ ਪੈਣਾ ਹੀ ਆ ਤੇ ਅਈਅਰ ਵੀ ਪੂਰੀ ਤਿਆਰੀ ਕਰਕੇ ਆਇਆ ਆ। ਉਹ ਸਾਨੂੰ ਚਿਹਰਾ ਨਹੀਂ ਭੁੱਲਦਾ ਜਿਹੜਾ ਕਿ ਚੈਂਪੀਅਨ ਟਰੋਫੀ ਦੇ ਵਿੱਚ ਅਈਅਰ ਦਾ ਬਣਿਆ ਸੀਗਾ ਡਰੈਸਿੰਗ ਰੂਮ ਦੇ ਵਿੱਚ। ਸਭ ਤੋਂ ਪਹਿਲਾਂ ਇਹਨਾਂ ਦੇ ਕਪਤਾਨ ਦੀ ਗੱਲ ਕਰਦੇ ਹਾਂ, ਰਜਤ ਪਾਟੀਦਾਰ। 3 ਨੰਬਰ, 4 ਨੰਬਰ ਦਾ ਪਲੇਅਰ ਆ, ਅਪ ਡਾਊਨ, ਮਤਲਬ ਕਿ 3-4 ਨੰਬਰ ਤੇ ਵੀ ਆ ਸਕਦਾ ਆ, ਓਪਨਰ ਤੇ ਵੀ ਆ ਸਕਦਾ ਆ। ਪਰ ਜਿਹੜੇ ਹਿਸਾਬ ਨਾਲ ਇਹਨਾਂ ਨੇ ਐਤਕੀ ਜਿਹੜੀ ਟੀਮ ਚੁਣੀ ਆ, ਮੈਨੂੰ ਲੱਗਦਾ ਕਿ ਇਹਦੀ ਵੀ ਬੈਟਿੰਗ ਨਿਖਰ ਕੇ ਆਵੇਗੀ, ਕਿਉਂਕਿ ਇਹਨਾਂ ਕੋਲੋਂ ਬੈਕਅਪ ਤੌਰ ਤੇ ਬੜੇ ਪਲੇਅਰ ਹੁੰਦੇ ਆ ਖੇਡਣ ਵਾਲੇ, ਜਿਵੇਂ ਰੋਮੀਓ ਸ਼ੈਪਰਡ। ਇਹਨਾਂ ਨੂੰ ਸ਼ੁਰੂਆਤ ਵਿੱਚ ਮੈਂ ਕਹਿੰਦਾ ਕਿ ਉਹਨੇ ਧੂੰ ਕੱਢ ਦਿੰਦਾ ਹੈ ਥੱਲੇ ਜਦੋਂ ਆ ਜਾਂਦਾ ਇੱਕ ਵਾਰ ਖੇਡਣ। ਜਿਹੜੇ ਓਵਰ ਹੁੰਦੇ ਨੇ 10, 15, 18 ਓਵਰ ਤੱਕ ਪੂਰੇ ਇਹਨਾਂ। ਟਿਮ ਡੇਵਿਡ ਵੀ ਪਿਛਲੇ ਸਾਲ ਬੜਾ ਚੱਲਿਆ ਆ। ਪਹਿਲੇ ਨੰਬਰ ਤੇ ਹੈਗਾ ਰਜਤ ਪਾਟੀਦਾਰ, ਦੇਵਦੱਤ ਪਾਟੀਕਲ। ਦੇਖੋ, ਇਹ ਮੁੰਡੇ ਜਿਹੜਾ ਹੈਗਾ ਦੇਵਦੱਤ ਪਾਟੀਕਲ, ਇਹ ਅੰਦਰ ਬਾਹਰ ਹੁੰਦਾ ਰਹਿੰਦਾ ਆ RCB ਦੇ ਵਿੱਚ, ਪਰ ਇਹਦੀ ਜੇ ਸਟ੍ਰਾਈਕ ਰੇਟ ਦੀ ਗੱਲ ਕਰੀਏ ਤਾਂ ਇੰਨੀ ਖਾਸ ਨਹੀਂ ਹੈਗੀ। ਉਸ ਤੋਂ ਬਾਅਦ ਆ ਜਾਂਦਾ ਵਿਰਾਟ ਕੋਹਲੀ। ਸਾਲਟ ਦਾ ਸਾਰਿਆਂ ਨੂੰ ਪਤਾ ਹੀ ਆ, ਨਮਕ ਜੇ ਤੇ ਸਹੀ ਪੈ ਗਿਆ, ਸਾਰੇ ਜਣੇ ਇਹੋ ਕਹਿੰਦੇ ਆ ਵੀ ਜੇ ਤਾਂ ਸਹੀ ਪੈ ਗਿਆ ਫਿਰ ਠੀਕ ਠਾਕ ਰਹੂਗਾ, ਜੇ ਜ਼ਿਆਦਾ ਪੈ ਗਿਆ ਦੂਸਰੀ ਟੀਮ ਦੇ ਖਾਣੇ ਦੇ ਵਿੱਚ ਤੇ ਫਿਰ ਜਿਹੜਾ ਕਿ ਖਾਣੇ ਦਾ ਸਵਾਦ ਆ ਉਹ ਬੇਕਾਰ ਕਰ ਦੇਵੇਗਾ, ਹਨਾ। ਸਾਲਟ ਆ ਗਿਆ। ਚੌਥੇ, ਆਪਣਾ ਪੰਜਵੇਂ ਨੰਬਰ ਤੇ ਆਪਣੇ ਜਿਹੜੇ ਕਿ ਜਿਤੇਸ਼ ਸ਼ਰਮਾ ਵਿਕਟ ਕੀਪਰ ਦੇ ਤੌਰ ਤੇ ਆ ਜਾਂਦਾ ਆ। ਉਸ ਤੋਂ ਬਾਅਦ ਸਾਲਟ ਵੀ ਵਿਕਟ ਕੀਪਰ ਆ, ਪਰ ਜਿਤੇਸ਼ ਸ਼ਰਮਾ ਜਿਹੜੇ ਕਿ ਵਿਕਟ ਕੀਪਰੀ ਕਰਦਾ ਰਿਹਾ ਆ ਤੇ ਕਾਫੀ ਜ਼ਿਆਦਾ ਇਹਨੇ ਨਾਮ ਵੀ ਕਮਾਇਆ ਆ, ਜਿਹੜਾ ਕਿ RCB ਵੱਲੋਂ ਵਿਕਟ ਕੀਪਰ ਦੇ ਤੌਰ ਦੇ ਉੱਤੇ ਆਪਣੇ ਪੰਜਾਬ ਨੂੰ ਛੱਡ, ਪੰਜਾਬ ਦੇ ਵਿੱਚੋਂ ਨਿਕਲਿਆ ਪਲੇਅਰ ਜਿਹੜਾ ਕਿ RCB ਦੇ ਵਿੱਚ ਜਾ ਕੇ ਇਦਾਂ ਦਾ ਕੀ ਹੋ ਗਿਆ ਕਿ ਚੌਕੇ ਛੱਕੇ ਮਾਰਨ ਲੱਗ ਪਿਆ, ਥੋੜ੍ਹੇ ਥੋੜ੍ਹੀਆਂ ਬਾਲਾਂ ਦੇ ਵਿੱਚ ਜਿਹੜੇ ਕਿ ਜ਼ਿਆਦਾ ਰਨ ਬਣਾ ਕੇ ਦੇਣ ਲੱਗ ਪਿਆ। ਸਭ ਤੋਂ ਵੱਡਾ ਹੱਥ ਜਿਹੜਾ ਇਹਦਾ ਰਿਹਾ ਆ, ਉਹ ਰਿਹਾ ਆ IPL final ਦੇ ਵਿੱਚ, ਜਿੱਥੇ ਕਿ ਪੰਜਾਬ ਦੇ ਖਿਲਾਫ ਇਹਨੇ ਰਨ ਬਣਾਏ ਸੀਗੇ। ਉਹੀ ਰਨਾਂ ਦਾ ਡਿਫਰੈਂਸ ਜਿਹੜਾ ਕਿ ਸਾਨੂੰ ਬਾਅਦ ਵਿੱਚ ਦੇਖਣ ਨੂੰ ਮਿਲਿਆ ਸੀ, ਜਦੋਂ ਸ਼ਸ਼ਾਂਕ ਨੇ ਹੇਜ਼ਲਵੁੱਡ ਨੂੰ ਛੱਕੇ ਮਾਰੇ। ਥੋੜ੍ਹੇ ਰਨਾਂ ਤੋਂ ਮੈਂ ਕਹਿੰਦਾ ਪੰਜਾਬ ਚੁੱਕ ਗਈ, ਨਹੀਂ ਤਾਂ ਨਿਹਾਲ ਵਢੇਰਾ ਦੀ ਉਹ ਇਨਿੰਗ ਯਾਦ ਕਰਦੇ ਹਾਂ ਤੇ ਸਾਨੂੰ ਥੋੜ੍ਹਾ ਬਹੁਤਾ ਜਿਹੜਾ ਝਟਕਾ ਵੱਜਦਾ ਹੈ ਕਿ ਇਹ ਤੇਜ਼ ਕਿਉਂ ਨਹੀਂ ਖੇਡਿਆ। ਉਸ ਤੋਂ ਬਾਅਦ ਇਹਨਾਂ ਨੇ ਇੱਕ ਹੋਰ ਬਾਈ ਕੀਤੀ ਹੈ ਇਸ ਸਾਲ ਦੇ ਵਿੱਚ ਜੋਰਡਨ ਕੋਕਸ ਦੀ, ਜਿਹੜਾ ਵਿਕਟ ਕੀਪਰ ਵੀ ਆ ਤੇ ਬੈਟਰ ਵੀ ਆ। ਮੈਂ ਕਹਿੰਦਾ ਕਿ ਇਹ ਵੀ ਜਿਹੜਾ ਇੰਗਲਿਸ਼ ਪਲੇਅਰ ਹੈਗਾ, ਇਹਨਾਂ ਵਾਸਤੇ ਬੜਾ ਹੀ ਖਾਸ ਆ, ਕਿਉਂਕਿ ਮੈਂ ਇਹੋ ਗੱਲ ਕਹਿਣਾ ਕਿ ਇਹਨਾਂ ਨੇ ਐਤਕੀ ਔਨ ਟੇਬਲ ਦੇ ਉੱਤੇ ਬਹੁਤ ਵਧੀਆ ਪਿਕ ਜਿਹੜੇ ਕਿ ਉਹ ਬੰਦੇ ਕੀਤੇ ਆ। ਸਾਰਿਆਂ ਦੀਆਂ ਨਜ਼ਰਾਂ RCB ਦੇ ਉੱਤੇ ਹੈਗੀਆਂ ਸੀਗੀਆਂ। ਕੁਨਾਲ ਪਾਂਡਿਆ ਇਹਨਾਂ ਦਾ, ਜਿਹਨੂੰ ਸਾਰੀਆਂ ਟੀਮਾਂ ਨੇ ਵਰਤ ਕੇ ਵੇਖ ਲਿਆ, ਕਿਸੇ ਟੀਮ ਵਾਸਤੇ ਕੰਮ ਨਹੀਂ ਆਇਆ, ਉਹ RCB ਵਾਸਤੇ ਕੰਮ ਆ ਗਿਆ। ਇਹ ਮੈਨੂੰ ਲੱਗਣ ਡਿਆ ਕਿ ਚੇਨਈ ਵਾਲਿਆਂ ਕੋਲ, ਚੇਨਈ ਵਾਲੇ ਕੀ ਕਰਦੇ ਹੁੰਦੇ ਸੀ, ਜਿਹੜੇ ਬੰਦੇ ਕਿਸੇ ਨੂੰ ਨਹੀਂ ਚਾਹੀਦੇ ਉਹ ਚੇਨਈ ਵਿੱਚ ਭਰਤੀ ਹੋ ਜਾਂਦੇ ਸੀ, ਪਰ RCB ਵਾਲਿਆਂ ਨੇ ਹਾਰਦਿਕ ਪਾਂਡਿਆ ਦਾ ਕੁਨਾਲ ਪਾਂਡਿਆ ਭਰਾ ਖਰੀਦਿਆ। ਵੱਡੇ ਭਰਾ ਨੇ ਕਮਾਲ ਕਰਤੀ RCB ਦੇ ਵਿੱਚ, ਜਿਹੜੀਆਂ ਵਿਕਟਾਂ ਝਟਕਾਈਆਂ ਉਹਨੇ, ਰਨ ਬਣਾਏ, ਅਹਿਮ ਮੌਕੇ ਤੇ ਲਖਨਊ ਦੇ ਖਿਲਾਫ ਮੈਚ ਜਿਤਾਏ, ਉਹਦੇ ਵਿੱਚ ਜਿਹੜਾ ਕਿ ਅਹਿਮ ਯੋਗਦਾਨ ਰਿਹਾ ਸੀਗਾ ਕੁਨਾਲ ਪਾਂਡਿਆ ਦਾ।
ਉਸ ਤੋਂ ਬਾਅਦ ਆ ਟਿਮ ਡੇਵਿਡ ਆ ਜਾਂਦਾ ਆ। ਟਿਮ ਡੇਵਿਡ ਦੇ ਵੀ ਸਾਰੇ ਜਣਿਆਂ ਦਾ ਪਤਾ ਹੈ ਕਿ ਕਿੰਨੇ ਸਕੋਰ ਇਹਨੇ ਬਣਾਏ ਸੀਗੇ। ਫਿਨਿਸ਼ਿੰਗ ਦੇ ਤੌਰ ਦੇ ਉੱਤੇ ਆ ਕੇ ਥੱਲੇ ਰੋਮੀਓ ਸ਼ੈਪਰਡ ਦੀ ਆਪਾਂ ਗੱਲ ਕਰ ਲਈਏ, ਜੇਕਬ ਬੈਥਲ ਦੀ ਆਪਾਂ ਗੱਲ ਕਰ ਲਈਏ, 3 ਨੰਬਰ ਤੇ ਜਾਂ ਓਪਨਰ ਦੇ ਤੌਰ ਤੇ ਇਹਨੇ ਵੀ ਰਨ ਬਣਾਏ ਨੇ RCB ਵੱਲੋਂ। ਭਾਵੇਂ ਇਹਨੂੰ ਘੱਟ ਮੌਕੇ ਦਿੱਤੇ ਗਏ ਨੇ, ਪਰ ਰਨ ਜਿਹੜੇ ਕਿ ਇਹਦੇ ਵਧੀਆ ਰਹੇ ਨੇ। ਇੱਕ ਨਾਮ ਮੈਂ ਹੋਰ ਲੈਣਾ ਚਾਹਾਂਗਾ, ਉਹ ਹੈਗਾ ਆ ਇੱਕ ਨਾਮ ਜਿਹੜਾ ਕਿ ਇਹਨਾਂ ਦੇ ਵਿੱਚ ਹੋਰ ਛਾਇਆ ਹੋਇਆ ਹੈ ਇਸ ਟਾਈਮ ਦੇ ਉੱਤੇ, ਉਹ ਹੈਗਾ ਆ ਵੈਂਕਟੇਸ਼ ਅਈਅਰ, ਜਿਹੜਾ KKR ਦਾ ਪਲੇਅਰ ਸੀਗਾ। ਪਿਛਲੀ ਵਾਰ KKR ਮੈਂ ਕਹਿੰਦਾ ਅੜ ਗਈ ਸੀ ਇਹਦੇ ਵਾਸਤੇ। ਬਹੁਤ ਮਹਿੰਗਾ ਪਲੇਅਰ ਜਿਹੜਾ ਕਿ ਇਹ ਗਿਆ ਸੀਗਾ, 24-25 ਕਰੋੜ ਦੇ ਲਾਗੇ ਛਾਗੇ ਪਲੇਅਰ ਗਿਆ ਸੀਗਾ, ਪਰ KKR ਨੇ ਇਸ ਵਾਰ ਕਿਹਾ ਕਿ ਤੂੰ ਪਿਛਲੀ ਵਾਰ ਕੁਝ ਨਹੀਂ ਕੀਤਾ ਤੇ ਅਸੀਂ ਵੀ ਤੇਰੇ ਵਾਸਤੇ ਕੁਝ ਨਹੀਂ ਕਰਨਾ। ਇਸ ਵਾਰ ਇਹਨੂੰ ਛੱਡਤਾ ਤੇ RCB ਨੇ ਇਹਨੂੰ ਲੈ ਲਿਆ। ਹੁਣ ਇੱਥੇ ਦੇਵਦੱਤ ਪਾਡੀਕਲ ਤੇ ਵੈਂਕਟੇਸ਼ ਅਈਅਰ ਆਲਰਾਊਂਡਰ, ਇਹਨਾਂ ਦੋਵਾਂ ਦੇ ਵਿੱਚੋਂ ਇੱਕ ਪਲੇਅਰ ਖੇਡੇਗਾ। ਤੇ ਦੇਵਦੱਤ ਪਾਡੀਕਲ ਦੇ ਜਿਹੜੇ ਕਿ ਉਹ ਚਾਂਸ ਘੱਟ ਨੇ ਤੇ ਵੈਂਕਟੇਸ਼ ਅਈਅਰ ਜਿਹੜਾ RCB ਨੇ ਇਸ ਵਾਰ ਪਲੇਅਰ ਲਿਆ, ਇਹਦੇ ਚਾਂਸ ਜਿਹੜੇ ਕਿ ਉਹ ਵੱਧ ਨੇ। ਸਾਤਵਿਕ ਦੇਸ਼ਵਾਲ ਵੀ ਹੈਗਾ ਆ, ਮੰਗੇਸ਼ ਯਾਦਵ ਆ, ਵਿੱਕੀ ਓਸਤਵਾਲ ਆ ਇਹਨਾਂ ਕੋਲ, ਵਿਹਾਨ ਮਲਹੋਤਰਾ ਆ, ਕਨਿਸ਼ਕ ਜਿਹੜਾ ਕਿ ਉਹ ਵੀ ਚੌਹਾਨ ਹੈਗਾ ਆ। ਇੱਕ ਇਹਨਾਂ ਦਾ ਹੋਰ ਸਪਿਨਰ ਹੈਗਾ ਆ, ਆਲਰਾਊਂਡਰ ਹੀ ਆਪਾਂ ਗਿਣਦੇ ਆ, ਘੱਟ ਜਿਹੜੇ ਕਿ ਉਹਨੂੰ ਮੌਕੇ ਮਿਲੇ, ਪਰ ਇੱਕ ਮੈਚ ਦੇ ਵਿੱਚ ਮੈਂ ਵੇਖਿਆ ਸੀ ਕਿ ਮੈਚ ਜਿਤਾ ਚੱਲਿਆ ਸੀ, ਉਹਦਾ ਨਾਮ ਹੈਗਾ ਆ ਸਵਪਨੀਲ ਸਿੰਘ। ਇਹ ਜਿਹੜਾ ਕਿ ਇੱਕ ਇਹਨਾਂ ਕੋਲ ਹੋਰ ਆਲਰਾਊਂਡਰ ਹੈਗਾ ਆ। ਆਲਰਾਊਂਡਰ ਇਹਨਾਂ ਦੇ ਕੋਲ ਟੋਟਲ ਹੈਗੇ ਨੇ 11। RCB ਵਾਲਿਆਂ ਕੋਲ ਟੋਟਲ ਆਲਰਾਊਂਡਰ 11 ਨੇ। ਉਧਰੋਂ ਬਾਅਦ ਆਪਾਂ ਬਾਲਿੰਗ ਦੀ, ਇਹਨਾਂ ਦੀ ਬਾਲਿੰਗ ਲਾਈਨ ਅਪ, RCB ਵਾਲੇ ਹਮੇਸ਼ਾ ਬਾਲਿੰਗ ਲਾਈਨ ਅਪ ਤੋਂ ਜਿਹੜੀ ਕਿ ਮਾਰ ਖਾਂਦੇ ਸੀਗੇ। ਉਸ ਤੋਂ ਬਾਅਦ ਇਹਨਾਂ ਨੇ ਵਧੀਆ ਵਧੀਆ ਪਲੇਅਰ ਲਿਆਉਣੇ ਸ਼ੁਰੂ ਕਰ ਦਿੱਤੇ। ਭੁਵਨੇਸ਼ਵਰ ਕੁਮਾਰ ਦੀ ਆਪਾਂ ਅਹਿਮੀਅਤ ਜਾਣਦੇ ਹਾਂ, ਜੋਸ਼ ਹੇਜ਼ਲਵੁੱਡ, ਜਿਹਨੂੰ ਇਹਨਾਂ ਨੇ ਛੱਡਿਆ ਹੀ ਨਹੀਂ ਆ, ਭਾਵੇਂ ਉਹ ਚੇਨਈ ਦੇ ਖਿਲਾਫ ਜਾ ਕੇ ਖੇਡਿਆ, ਪਰ ਇਹਨਾਂ ਨੇ ਫਿਰ ਉਹਨੂੰ ਬਾਈ ਕੀਤਾ। ਉਹਦੀ ਸਭ ਤੋਂ ਜ਼ਿਆਦਾ ਇੰਜਰੀ ਦੀ ਜਿਹੜੀ ਕਿ ਸਮੱਸਿਆ ਰਹਿੰਦੀ ਆ, ਠੀਕ ਆ। ਉਸ ਤੋਂ ਬਾਅਦ ਆ ਸ਼੍ਰੇਆਂਸ਼ ਸ਼ਰਮਾ। ਵੇਖੋ ਜੀ, ਹੁਣ ਸ਼੍ਰੇਆਂਸ਼ ਸ਼ਰਮਾ ਨੂੰ ਜਿਹਨੂੰ ਕੋਈ ਸਪਿਨਰ ਨਹੀਂ ਸੀਗਾ ਮੰਨਦਾ, ਉਹਨੇ ਵੀ RCB ਵਾਸਤੇ ਕੀ ਕੁਝ ਨਹੀਂ ਕੀਤਾ। ਭਾਵੇਂ ਉਹਨੂੰ ਇੱਕ ਦੋ ਮੈਚਾਂ ਦੇ ਵਿੱਚ ਰਨ ਪਏ ਨੇ, ਪਰ ਉਸ ਤੋਂ ਬਾਅਦ ਵਾਪਸੀ ਕੀਤੀ ਆ ਉਹਨੇ, ਵਿਕਟਾਂ ਵੀ ਲਈਆਂ ਨੇ। ਮੈਂ ਕਹਿੰਦਾ ਕਿ ਉਹਨਾਂ ਨੂੰ ਇੱਕ ਵਧੀਆ ਪਿਕ ਮਿਲ ਗਈ ਸੀ ਚਾਹਲ ਦੇ ਤੌਰ ਦੇ ਉੱਤੇ। ਚਾਹਲ ਨੂੰ ਉਹਨਾਂ ਨੇ ਰਿਲੀਜ਼ ਕੀਤਾ ਤੇ ਪੰਜਾਬ ਵਾਲਿਆਂ ਨੇ ਖਰੀਦ ਲਿਆ, ਠੀਕ ਆ। ਤੁਸ਼ਾਰਾ ਵੀ ਹੈਗਾ ਆ। ਉਸ ਤੋਂ ਬਾਅਦ ਆ ਯਸ਼ ਦਿਆਲ ਆ। ਤੁਸ਼ਾਰਾ ਨੂੰ ਇੰਨੇ ਮੌਕੇ ਨਹੀਂ ਮਿਲੇ। ਯਸ਼ ਦਿਆਲ ਉਹਨਾਂ ਦਾ ਉੱਭਰਦਾ ਹੋਇਆ ਇੱਕ ਸਿਤਾਰਾ ਮੰਨਿਆ ਗਿਆ ਆ, ਜਿਹਨੇ ਕਿ ਰਿੰਕੂ ਸਿੰਘ ਦੇ ਕੋਲੋਂ 6 ਬਾਲਾਂ ਤੇ 6, 5 ਬਾਲਾਂ ਤੇ ਮੇਰੇ ਖਿਆਲ 6, 5 ਬਾਲਾਂ ਤੇ 5 ਛੱਕੇ ਖਾਧੇ ਸੀ ਜਾਂ 6 ਬਾਲਾਂ ਤੇ 6 ਛੱਕੇ ਖਾਧੇ ਸੀਗੇ। ਉਹ ਇਹਨਾਂ ਵਾਸਤੇ 2025 ਦੇ ਵਿੱਚ ਹੀਰਾ ਜਿਹੜਾ ਕਿ ਉੱਭਰ ਕੇ ਆਇਆ, ਉਹਨੇ ਵੀ ਵਿਕਟਾਂ ਲਈਆਂ, ਠੀਕ ਆ, ਠੀਕ ਠਾਕ ਬੋਲਿੰਗ ਕੀਤੀ, ਬਹੁਤ ਹੀ ਘੱਟ ਜਿਹੜੀ ਕਿ ਉਹ ਰਨ ਵੀ ਦਿੱਤੇ ਨੇ। ਜੈਕਬ ਜੈਕਬ ਵੀ ਇਹਨਾਂ ਵੱਲੋਂ ਲਿਆ ਗਿਆ ਇੱਕ ਬੋਲਰ ਤੌਰ ਤੇ। ਇਹ ਮੈਨੂੰ ਲੱਗਦਾ ਕਿ ਹੇਜ਼ਲਵੁੱਡ ਦੀ ਜਿਹੜੀ ਕਿ ਉਹ ਕਮੀ ਆ ਨਾ, ਉਹਨੂੰ ਪੂਰਾ ਕਰਨ ਵਾਸਤੇ ਲਿਆ ਗਿਆ, ਕਿਉਂਕਿ ਜਿਹੜਾ ਹੇਜ਼ਲਵੁੱਡ ਆ, ਉਹਦੇ ਥੋੜ੍ਹੇ ਬਹੁਤੇ ਮੈਚ ਜਿਹੜੇ ਉਹ ਮੈਂ ਕਹਿੰਦਾ ਰੈਸਟ ਰੁਸਟ ਵੀ ਦੇਣੀ ਹੁੰਦੀ ਕਿਸੇ ਬਾਲਰ ਨੂੰ। ਉਹਦੇ ਵਿੱਚ RCB ਵਾਲਿਆਂ ਦਾ ਪਿਛਲੀ ਵਾਰ ਕੀ ਹੋਇਆ ਕਿ ਉਹ ਮੈਚ ਹਾਰ ਗਏ ਸੀ ਜਦੋਂ ਹੇਜ਼ਲਵੁੱਡ ਨਹੀਂ ਖੇਡਣ ਦਿਆ, ਇਹਨਾਂ ਨੂੰ ਸਕੋਰ ਬੜੇ ਪਏ ਸੀ। ਇਹ ਗੱਲ ਕਰਕੇ ਮੈਨੂੰ ਲੱਗਦਾ ਕਿ ਜੈਕਬ ਡਫੀ ਜਿਹੜਾ ਹੈਗਾ ਆ, ਇਹਨੂੰ ਹੇਜ਼ਲਵੁੱਡ ਦੇ ਤੌਰ ਤੇ ਲਿਆ ਗਿਆ ਆ। ਅਭਿਨੰਦਨ ਸਿੰਘ ਵੀ ਇਹਨਾਂ ਦੇ ਕੋਲ ਹੈਗਾ ਆ, ਠੀਕ ਆ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰਦੇ ਹਾਂ, ਟੋਟਲ ਇਹਨਾਂ ਕੋਲ ਬਾਲਰ ਹੈਗੇ ਆ ਆਪਣੇ ਅੱਠ ਬਾਲਰ। ਅੱਠ ਬਾਲਰ ਇਹਨਾਂ ਕੋਲ ਇਸ ਟਾਈਮ ਤੇ ਹੈਗੇ ਆ, 11 ਆਲਰਾਊਂਡਰ ਨੇ। ਉਸ ਤੋਂ ਬਾਅਦ ਬੈਟਿੰਗ ਦੀ ਆਪਾਂ ਗੱਲ ਕਰੀਏ, ਜਿਹੜੇ ਪ੍ਰੋਪਰ ਬੈਟਿੰਗ ਕਰਦੇ ਨੇ, ਉਹ ਇਹਨਾਂ ਕੋਲ ਸਿਰਫ ਛੇ ਨੇ। ਤਿੰਨ ਉਹਨਾਂ ਵਿੱਚੋਂ ਵਿਕਟ ਕੀਪਰ ਨੇ ਤੇ ਵਿਰਾਟ ਕੋਹਲੀ, ਦੇਵਦੱਤ ਪਾਡੀਕਲ ਤੇ ਰਜਤ ਪਾਟੀਦਾਰ। ਹੁਣ ਇਹਨਾਂ ਦਾ ਮੁਕਾਬਲਾ ਜੇ ਪੰਜਾਬ ਵਾਲਿਆਂ ਨਾਲ ਕੀਤਾ ਜਾਵੇ, ਪੰਜਾਬ ਦੇ ਕੋਲੋਂ ਵੀ ਪਲੇਅਰ ਹੈਗੇ ਨੇ, ਪਰ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਇਹਨਾਂ ਨੇ ਐਰਕੀ ਬਾਏ ਕੀਤੇ ਨੇ ਜਾਂ ਪਿਛਲੇ ਸਾਲ ਬਾਏ ਕੀਤੇ ਸੀਗੇ, ਉਹਨਾਂ ਦੇ ਵਿੱਚੋਂ ਕਿਤੇ ਨਾ ਕਿਤੇ RCB ਵਾਲਿਆਂ ਨੇ ਟਿਮ ਡੇਵਿਡ ਤੇ ਰੋਮੀਓ ਸ਼ੈਵਰਡ ਜਿਹੜਾ ਕਿ ਉਹ ਲੈ ਲਿਆ। ਇਹਨਾਂ ਦੋਵਾਂ ਦੇ ਮੁਕਾਬਲੇ ਜੇ ਸਾਡੇ ਕੋਲ ਇੱਕੋ ਪਲੇਅਰ ਆ, ਉਹ ਹੈਗਾ ਸ਼ਸ਼ਾਂਕ ਸਿੰਘ। ਦੋਵਾਂ ਦੇ ਮੁਕਾਬਲੇ ਇੱਕੋ ਪਲੇਅਰ ਆ, ਪਰ ਗੱਲ ਇਹ ਆ ਵੀ ਦੋਵਾਂ ਦੇ ਵਿੱਚੋਂ, ਇਹਨਾਂ ਦੇ ਵਿੱਚੋਂ ਕਿਹੜਾ ਚੱਲਦਾ ਆ ਤੇ ਉਹ ਤੇਜ਼ ਰਨ ਬਣਾ ਜਾਂਦਾ ਆ। ਪਰ ਜੇ ਸ਼ਸ਼ਾਂਕ ਸਿੰਘ ਇਕੱਲਾ ਹੋਵੇਗਾ ਤਾਂ ਫਿਰ ਉੱਥੇ ਥੋੜ੍ਹੀ ਬਹੁਤੀ ਗੜਬੜ ਹੋਣੀ ਆ। ਹੁਣ ਇੱਕ ਜਣੇ ਨੂੰ ਨਿਹਾਲ ਵਢੇਰਾ ਦੇ ਮੋਢੇ ਤੇ ਹੱਥ ਰੱਖਣਾ ਪਵੇਗਾ, ਜਾਂ ਅਈਅਰ ਨੂੰ ਤੇ ਜਾਂ ਫਿਰ ਰਿਕੀ ਪੌਂਟਿੰਗ ਨੂੰ ਜਾਂ ਕਿਸੇ ਬੈਟਿੰਗ ਵਾਲੇ ਨੂੰ, ਕਿਉਂਕਿ ਨਿਹਾਲ ਵਢੇਰਾ ਦੀ ਫਾਰਮ ਨਹੀਂ ਲੱਗੀ ਹੋਈ। ਨਿਹਾਲ ਵਢੇਰਾ ਦੀ ਫਾਰਮ ਨੂੰ ਦੇਖਦੇ ਹੋਏ ਮੈਨੂੰ ਲੱਗਦਾ ਕਿਸੇ ਨੂੰ ਕਿਸੇ ਨੂੰ ਹੱਥ ਖੜ੍ਹਨਾ, ਨਿਹਾਲ ਵਢੇਰਾ ਦੀ ਫਾਰਮ ਨੂੰ ਦੇਖਦੇ ਹੋਏ ਕਿਸੇ ਨਾ ਕਿਸੇ ਨੂੰ ਹੱਥ ਖੜ੍ਹਾ ਕਰਨਾ ਪਵੇਗਾ ਤੇ ਇਹ ਕਹਿਣਾ ਪਵੇਗਾ ਕਿ ਹੁਣ ਤੂੰ ਬੈਟਿੰਗ ਵੱਲ ਧਿਆਨ ਦੇ, ਪਿਛਲੇ ਸਾਲ ਜੋ ਕੁਝ ਹੋਇਆ ਕੋਈ ਗੱਲ ਨਹੀਂ, ਉਹਨੂੰ ਭੁਲਾ ਲਾ, ਕਿਉਂਕਿ ਉਹ ਸਦਮੇ ਵਿੱਚ ਓਵਰ ਨਹੀਂ ਪਾ ਰਿਹਾ। ਉਹਦੀਆਂ ਅਸੀਂ ਕਿੰਨੀਆਂ ਸਾਰੀਆਂ ਜਿਹੜੇ ਕਿ ਉਹ ਫਾਰਮ ਦੇਖ ਲਈਆਂ, ਇਹਦੇ ਕਰਕੇ ਉਹ ਪੰਜਾਬ ਦੀ ਟੀਮ ਵਿੱਚ ਵੀ ਨਹੀਂ ਚੁਣਿਆ ਗਿਆ, ਜਿਹਦੇ ਵਿੱਚ ਅਰਸ਼ਦੀਪ, ਅਭਿਸ਼ੇਕ ਸ਼ਰਮਾ, ਗਿੱਲ ਜਿਹੜੇ ਕਿ ਉਹ ਖੇਡਣਗੇ, ਉਹਦੇ ਵਿੱਚ ਵੀ ਉਹਨੂੰ ਜਿਹੜਾ ਕਿ ਨਹੀਂ ਚੁਣਿਆ ਗਿਆ। ਇਸ ਸਾਲ ਮੈਨੂੰ ਲੱਗਦਾ ਕਿ ਨਿਹਾਲ ਵਢੇਰਾ ਵਾਸਤੇ ਵੀ ਕਾਫੀ ਜ਼ਿਆਦਾ ਕਹਿ ਸਕਦੇ ਹਾਂ ਕਿ ਮਹੱਤਵਪੂਰਨ ਹੋਵੇਗਾ ਜੇ ਉਹਦੀ ਫਾਰਮ ਲੋਟ ਜਾਂਦੀ ਆ। ਉਸ ਤੋਂ ਬਾਅਦ ਪ੍ਰਿਆਂਸ਼ ਆਰੀਆ ਆਪਣਾ ਆ ਗਿਆ, ਪ੍ਰਭਸਿਮਰਨ ਆ ਗਿਆ, ਅਈਅਰ ਆ ਗਿਆ, ਸ਼ਸ਼ਾਂਕ ਸਿੰਘ, ਨਿਹਾਲ ਵਢੇਰਾ, ਮਤਲਬ ਆਪਣੇ ਕੋਲ ਸਟਾਕ ਪੂਰਾ ਪਿਆ ਆ। ਪਰ ਜੇ ਐਰਕੀ ਆਪਾਂ ਗੱਲ ਕਰੀਏ ਕਿ RCB ਦੇ ਨਾਲ ਮੁਕਾਬਲੇ ਹੋਣਗੇ ਤੇ ਫਸਵੇਂ ਮੁਕਾਬਲੇ ਹੋਣਗੇ, ਕੋਈ ਹਾਸੀ ਖੇਡੀ ਨਹੀਂ ਕੀਤੀ ਜਾਵੇਗੀ ਅਈਅਰ ਵੱਲੋਂ। ਨਾ ਇਹ ਕਿਹਾ ਜਾਏਗਾ ਵੀ ਐਰਕੀ RCB ਜਿਹੜਾ ਕਿ ਕੱਪ ਜਿੱਤੇ। ਸਿਰਫ ਇੱਕੋ ਟੀਮ ਰਹਿ ਗਈ ਆ ਜਿਹਨੇ ਇਹ ਕੱਪ ਨਹੀਂ ਚੁੱਕਿਆ, ਇਹ ਟਰਾਫੀ ਨਹੀਂ ਚੁੱਕੀ, ਉਹ ਹੈਗੀ ਆ ਪੰਜਾਬ। ਤੇ ਪੰਜਾਬ ਇਸ ਸਾਲ ਪੂਰੀ ਉਮੀਦ ਆ ਕਿ ਪੰਜਾਬ ਹੀ ਇਹ ਜਿਹੜੀ ਕਿ ਟਰਾਫੀ ਚੁੱਕੇਗੀ। ਇਸ ਕਰਕੇ ਤੁਸੀਂ ਹੋਰ ਅਪਡੇਟਾਂ ਪੰਜਾਬ ਦੀਆਂ ਦੇਖਣ ਵਾਸਤੇ ਸਾਡੇ ਚੈਨਲ ਨੂੰ ਜ਼ਰੂਰ ਜਿਹੜਾ ਕਿ ਸਪੋਰਟ ਕਰਨਾ ਆ, ਤਾਂ ਕਿ IPL ਆਉਣ ਤੱਕ ਜਿਹੜੀ ਕਿ ਆਪਾਂ ਲਾਈਵ ਸਟ੍ਰੀਮ ਕਰ ਸਕੀਏ ਤੇ ਤੁਸੀਂ ਵੀ ਪੰਜਾਬੀ ਕਮੈਂਟਰੀ ਜਿਹੜੀ ਕਿ ਸੁਣ ਸਕੋ। ਤੇ ਹੋਰ ਵੀਡੀਓ ਦੇਖਣ ਵਾਸਤੇ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਇਸ ਸਾਲ ਜੇਕਰ 2026 ਦੇ ਵਿੱਚ ਇਹਨਾਂ ਦੋਵਾਂ ਟੀਮਾਂ ਦਾ ਪੇਚਾ ਪਿਆ ਤੇ ਤਗੜੀ ਟੀਮ ਕਿਹੜੀ ਤੁਹਾਨੂੰ ਲੱਗਣ ਦੀ ਆ ਤੇ ਕਿਹੜੀ ਜਿਹੜੀ ਕਿ ਉਹ ਇਸ ਸਾਲ ਟਰਾਫੀ ਚੁੱਕੇਗੀ, ਉਹ ਵੀ ਟੀਮ ਸਾਨੂੰ ਦੱਸ ਦਿਓ। ਹੋਰ ਵੀਡੀਓ ਜਿਹੜੀਆਂ ਕਿ ਅਸੀਂ IPL ਦੇ ਉੱਤੇ ਲੈ ਕੇ ਆਵਾਂਗੇ। ਪਰ ਜੇਕਰ RCB ਤੇ ਪੰਜਾਬ ਦਾ ਮੈਚ ਹੁੰਦਾ, ਇਹਨਾਂ ਦੋਵਾਂ ਦੇ ਵਿੱਚੋਂ ਕਿਹੜੀ ਟੀਮ ਜਿੱਤੇਗੀ, ਉਹ ਵੀ ਸਾਨੂੰ ਕਮੈਂਟ ਕਰਕੇ ਦੱਸਿਓ। ਮੇਰੇ ਵੱਲੋਂ ਤਾਂ ਪੰਜਾਬ ਹੀ ਆ, ਕਿਉਂਕਿ ਪੰਜਾਬ ਦੇ ਕੋਲੋਂ ਐਤਕੀ ਮੈਂ ਕਹਿੰਦਾ ਕਿ ਪਾਣ ਨੂੰ ਸਾਰਾ ਕੁਝ ਹੈਗਾ, ਖੋਹਣ ਨੂੰ ਕੁਝ ਨਹੀਂ ਹੈਗਾ। ਅਈਅਰ ਨੇ ਜਿਹੜਾ ਕਿ ਪਿਛਲੇ ਸਾਲ ਐਗਰੈਸ਼ਨ ਦਿਖਾਇਆ ਸੀਗਾ, ਉਹੀ ਐਗਰੈਸ਼ਨ ਕਾਮਯਾਬ ਰਹੇਗਾ ਤੇ ਪੰਜਾਬ ਇਸ ਸਾਲ ਜਿਹੜੀ ਕਿ IPL 2026 ਦੀ ਟਰਾਫੀ ਚੁੱਕੇਗੀ ਤੇ ਸਾਰੇ ਪੰਜਾਬ ਵਿੱਚ ਖੁਸ਼ੀ ਦੀ ਇੱਕ ਵਾਰ ਲਹਿਰ ਹੋਵੇਗੀ। ਜਿਹੜੇ ਕਹਿੰਦੇ ਸੀਗੇ ਕਿ ਅਈਅਰ ਦੇ ਨਾਮ ਜ਼ਮੀਨਾਂ ਲਵਾਉਣੀਆਂ, ਰੋਡ ਲਵਾਉਣੇ ਆ, ਉਹ ਵੀ ਪੂਰੇ ਖੁਸ਼ ਹੋਣਗੇ ਭਰਾ ਕਿ ਇਸ ਸਾਲ ਆਪਣੇ ਪੰਜਾਬ ਦੇ ਕੋਲ ਜਿਹੜੀ ਕਿ ਉਹ ਟਰਾਫੀ ਆਵੇਗੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੁਸੀਂ ਇਸ ਚੈਨਲ ਨੂੰ, ਪੰਜਾਬੀ ਕ੍ਰਿਕਟ ਟਾਕਸ ਚੈਨਲ ਦਾ ਨਾਮ ਆ।